ਮਾਨ ਸਾਹਿਬ, ਸਾਨੂੰ ਯਕੀਨ ਨਹੀਂ ਹੋ ਰਿਹਾ ਅੱਜ ਪਰਮਿਟ ਮਿਲੇ ਨੇ ਸਰ। ਇਸ ਉਮਰ ਦੇ ਵਿੱਚ ਮੈਂ ਤੁਹਾਨੂੰ ਯਕੀਨ ਨਾਲ ਦੱਸਦਾ, ਮੇਰਾ ਜ਼ਿਲ੍ਹਾ ਮਾਨਸਾ ਦੇ ਵਿੱਚ ਪਿੰਡ ਟਾਂਡੀਆਂ ਜੀ। ਮੇਰਾ ਬੇਟਾ 2023 ਚ ਗਿਆ ਸੀ ਪੰਜਵੇਂ ਮਹੀਨੇ 'ਚ। ਜਦੋਂ ਮੈਨੂੰ ਪਤਾ ਲੱਗਿਆ ਵੀ ਪਰਮਿਟ ਮਿਲ ਗਏ, ਮਿਲਣ ਲੱਗ ਗਏ, ਮੈਂ ਸਰਦਾਰ ਗਗਨਦੀਪ ਸਿੰਘ ਜੀ ਆਰਟੀਏ ਬਠਿੰਡਾ ਕੋਲ ਗਿਆ। ਉਹਨਾਂ ਨੇ ਮੈਨੂੰ ਫਾਰਮ ਵੀ ਆਪਦੇ ਦਫ਼ਤਰ ਚੋਂ ਫਰੀ ਦਿੱਤਾ ਔਰ ਮੇਰੇ ਨਾਲ ਬੰਦਾ ਭੇਜ ਕੇ ਡਰਾਫਟ ਬਣਾ ਕੇ ਮੈਨੂੰ ਦੋ ਪਰਮਿਟ ਅਪਲਾਈ ਕਰਾਈ। ਮੈਂ ਆਪਣਾ ਬੇਟਾ ਕੈਨੇਡਾ ਚੋਂ ਬੁਲਾ ਲਿਆ ਜੀ। ਬੜੇ ਇਮਾਨਦਾਰ, ਵਾਪਸ ਆ ਗਿਆ ਜੀ ਇੱਥੇ ਹੁਣ।
ਅੱਛਾ, ਵਾਪਸ ਆ ਗਏ? ਅੱਛਾ।
27 ਤਰੀਕ ਨੂੰ ਹੈ ਜੀ, ਰੀਅਲ ਸੱਚ ਹੈ, ਕੋਈ ਉਹ ਨਹੀਂ ਲਿਫਾਫੇਬਾਜ਼ੀ ਨਹੀਂ।
ਜੀ ਜੀ ਜੀ।
ਮੈਂ ਆਪਦਾ ਬੜਾ ਧੰਨਵਾਦ ਕਰਦਾ, ਮੈਥੋਂ ਕਿਸੇ ਨੇ ਮੋਰੀ ਵਾਲਾ ਪੈਸਾ ਨਹੀਂ ਲਿਆ। ਪਹਿਲਾਂ ਅਸੀਂ ਇਦੂ ਅਕਾਲੀ ਸੀਗੇ ਜੀ, ਹੁਣ 2022 ਚ ਝਾੜੂ ਨਾਲ ਆਏ ਆ ਜੀ, ਹੁਣ ਡਟ ਕੇ ਮਤ।
ਅੱਛਾ ਜੀ।
ਤੇ ਬਿਲਕੁਲ ਸਾਨੂੰ ਯਕੀਨ ਹੈ। ਮੇਰਾ ਇੱਕ ਹੋਰ ਹੈ, ਮੇਰਾ ਪਿੰਡ ਵੀ ਟੇਲ ਤੇ ਹੈ, ਨਹਿਰ ਪੱਕੀ ਬਣ ਗਈ, ਪਾਣੀ ਫੁੱਲ ਜਮਾ, ਬਿਜਲੀ ਦੇ ਨੇ।
ਜੀ। ਅੱਛਾ ਜੀ। ਜੀ।
ਬਹੁਤ ਤੁਹਾਡੀਆਂ ਸੇਵਾਵਾਂ ਤੋਂ ਖੁਸ਼ ਹੈ ਜੀ। ਵਾਹਿਗੁਰੂ ਤੁਹਾਨੂੰ ਦਿਨ ਦੁੱਗਣੀ ਰਾਤ ਚੌਗਣੀ।
ਤੁਹਾਨੂੰ
ਅਸੀਂ ਤੁਹਾਨੂੰ ਦੁਬਾਰਾ ਮੁੱਖ ਮੰਤਰੀ ਦੇਖਣਾ ਚਾਹੁੰਦੇ ਹਾਂ ਜੀ।
ਧੰਨਵਾਦ ਜੀ, ਧੰਨਵਾਦ।
ਇਨਕਲਾਬ ਜਿੰਦਾਬਾਦ, ਸਰਦਾਰ Bhagwant Singh Mann ਜਿੰਦਾਬਾਦ।
ਜਿੰਦਾਬਾਦ। ਬਹੁਤ ਮਿਹਰਬਾਨੀ।
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਧੰਨਵਾਦ।
ਧੰਨਵਾਦ ਜੀ, ਧੰਨਵਾਦ। ਧੰਨਵਾਦ ਜੀ, ਧੰਨਵਾਦ। ਬਹੁਤ ਵਧਾਈਆਂ ਜੀ, ਬਹੁਤ ਵਧਾਈਆਂ। ਪਰਿਵਾਰ 'ਚ ਰਹਿ ਕੇ ਤਰੱਕੀਆਂ ਕਰੋ।